ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਚਾਰ ਆਲੂਆਂ ਤੋਂ ਬਹੁਤ ਹੀ ਜ਼ਿਆਦਾ ਕੁਰਕੁਰੇ ਸਨੈਕਸ। ਉਸ ਲਈ ਆਪਾਂ ਚਾਰ ਆਲੂ ਲਏ ਨੇ। ਇਹਨਾਂ ਨੂੰ ਆਪਾਂ ਇੱਕ ਲੰਬੀ ਸ਼ੇਪ ਵਿੱਚ ਹੀ ਕੱਟ ਕੇ ਨੱਬੇ ਪਰਸੈਂਟ ਉਬਾਲ ਉਬਾਲਾਂਗੇ। ਆਪਾਂ ਆਲੂ ਨੂੰ ਇਦਾਂ ਚਾਰ ਪਾਰਟਾਂ ਵਿੱਚ ਵੰਡ ਲਵਾਂਗੇ। ਇਸ ਨੂੰ ਇਦਾਂ ਮੋਟਾ ਛਿਲਕੇ ਸਮੇਤ ਹੀ ਕੱਟ ਲਵਾਂਗੇ। ਇਸ ਨੂੰ ਹੁਣ ਆਪਾਂ ਨੱਬੇ ਪਰਸੈਂਟ ਪਾਣੀ ਵਿੱਚ ਉਬਾਲਾਂਗੇ। ਨੱਬੇ ਪਰਸੈਂਟ ਆਪਾਂ ਆਲੂ ਨੂੰ ਉਬਾਲ ਲਿਆ ਏ। ਹੁਣ ਇਸ ਦਾ ਸਾਰਾ ਪਾਣੀ ਕੱਢ ਲਵਾਂਗੇ। ਦੂਜੇ ਪਾਸੇ ਆਪਾਂ ਮਿਕਸਰਨ ਮਿਸ਼ਰਣ ਤਿਆਰ ਕਰਾਂਗੇ, ਇੱਕ ਪੇਸਟ, ਜਿਸ ਵਿੱਚ ਇਸ ਨੂੰ ਆਪਾਂ ਬਣਾਵਾਂਗੇ। ਇਸ ਮਿਸ਼ਰਣ ਨੂੰ ਬਣਾਉਣ ਲਈ ਆਪਾਂ ਇੱਕ ਚਮਚਾ ਲਵਾਂਗੇ ਮੈਦਾ। ਇੱਕ ਚਮਚਾ ਆਪਾਂ ਮੈਦਾ ਲਿਆ ਏ। ਇੱਕ ਚਮਚਾ ਆਪਾਂ ਕੌਰਨ ਸਟਾਰਚ ਦਾ ਲਵਾਂਗੇ। ਇੱਕ ਚਮਚਾ ਆਪਾਂ ਕੌਰਨ ਸਟਾਰਚ ਦਾ ਲੈ ਲਿਆ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਚਿਲੀ ਫਲੇਕਸ, ਥੋੜਾ ਜਿਹਾ ਸੁੱਕੀ ਮੇਥੀ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਇਸ ਵਿੱਚ ਐਡ ਕਰਾਂਗੇ ਆਪਾਂ ਨਮਕ ਸਵਾਦ ਅਨੁਸਾਰ, ਥੋੜਾ ਜਿਹਾ ਜੀਰਾ, ਥੋੜੀ ਜਿਹੀ ਅਜਵਾਇਣ, ਥੋੜੀ ਜਿਹੀ ਕਾਲੀ ਮਿਰਚ, ਥੋੜੀ ਜਿਹੀ ਕਾਲੀ ਮਿਰਚ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਵਿੱਚ ਥੋੜਾ ਥੋੜਾ ਪਾਣੀ ਐਡ ਕਰਕੇ ਇਸ ਦਾ ਇੱਕ ਪਤਲਾ ਪੇਸਟ ਤਿਆਰ ਕਰਾਂਗੇ। ਪੇਸਟ ਜਿਹੜਾ ਆਪਣਾ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਹੈ। ਪਾਣੀ ਨੂੰ ਥੋੜਾ ਥੋੜਾ ਕਰਕੇ ਐਡ ਕਰਾਂਗੇ ਤਾਂ ਕਿ ਆਪਣਾ ਪੇਸਟ ਜ਼ਿਆਦਾ ਪਤਲਾ ਨਾ ਹੋ ਜਾਏ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਸਦਾ ਪੇਸਟ ਤਿਆਰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇਸ ਦਾ ਬੈਟਰ ਤਿਆਰ ਕਰ ਲਵਾਂਗੇ। ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਹੈ। ਇਸ ਨੂੰ ਚੈੱਕ ਕਰਨ ਦਾ ਇੱਕ ਤਰੀਕਾ ਹੈ, ਜਦੋਂ ਆਪਾਂ ਕੜਛੀ ਨੂੰ ਮੂਧੀ ਮਾਰਾਂਗੇ, ਇੱਦਾਂ ਕਲੀਨ ਕਰਾਂਗੇ, ਬਿਲਕੁਲ ਸਾਫ਼ ਹੋ ਜਾਵੇਗੀ। ਇੱਦਾਂ ਉਂਗਲ ਫੇਰਾਂਗੇ ਤਾਂ ਇਹ ਇਸ ਦਾ ਮਤਲਬ ਹੈ ਕਿ ਆਪਣਾ ਜੋ ਬੈਟਰ ਹੈ ਬਿਲਕੁਲ ਪਰਫੈਕਟ ਬਣ ਚੁੱਕਿਆ ਹੈ। ਆਪਾਂ ਇੱਕ ਕੜਾਈ ਵਿੱਚ ਤੇਲ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਇਸ ਨੂੰ ਆਪਾਂ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇੱਦਾਂ ਆਲੂਆਂ ਨੂੰ ਲੈ ਕੇ ਚੰਗੀ ਤਰ੍ਹਾਂ ਇਸ ਵਿੱਚ ਡਿੱਪ ਕਰਕੇ ਇਸ ਨੂੰ ਵਿੱਚ ਪਾ ਕੇ ਫਰਾਈ ਕਰਾਂਗੇ।
ਇਸ ਨੂੰ ਪੋਟੈਟੋ ਬਾਈਟਸ ਵੀ ਕਿਹਾ ਜਾਂਦਾ ਹੈ। ਗੈਸ ਦੀ ਜੋ ਮੀਡੀਅਮ ਉਹ ਆਂਚ ਬਿਲਕੁਲ ਮੀਡੀਅਮ ਰੱਖਣੀ ਹੈ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ। ਇੱਕ ਵਾਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਇਸ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਫਰਾਈ ਕਰ ਲਿਆ ਹੈ। ਐਦਾਂ ਕਰਕੇ ਆਪਾਂ ਸਾਰੇ ਹੀ ਫਰਾਈ ਕਰ ਲਵਾਂਗੇ। ਸਾਰੇ ਆਲੂਆਂ ਨੂੰ ਫਰਾਈ ਕਰ ਲਾਂਗੇ। ਆਪਣੇ ਪੋਟੈਟੋ ਬਾਈਟਸ ਬਣ ਕੇ ਤਿਆਰ ਹੋ ਚੁੱਕੇ ਨੇ। ਤੁਹਾਨੂੰ ਆਵਾਜ਼ ਤੋਂ ਹੀ ਪਤਾ ਲੱਗ ਚੁੱਕਿਆ ਹੋਊਗਾ ਕਿ ਕਿੰਨੇ ਕੁਰਕੁਰੇ ਬਣ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਸਰਵ ਕਰਾਂਗੇ। ਆਪਣੇ ਪੋਟੈਟੋ ਬਾਈਟਸ ਬਣ ਕੇ ਤਿਆਰ ਨੇ, ਗਰਮਾ ਗਰਮ ਸਰਵ ਕਰੋ। ਤੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.